ਜਦ ਭੋਜਨ ਛਕ ਕੇ ਵਿਹਲੇ ਹੋਏ ਤਾਂ ਗਿਰੀ ਸੰਨਿਆਸੀ ਨੇ 360 ਚੇਲਿਆਂ ਸਣੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਬਾਬਾ ਜੀ ਤੋਂ ਛੁੱਟੀਆਂ ਲੈ ਕੇ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਰਸਤੇ ਪੈ ਗਏ। ਜਦ ਥੋੜ੍ਹੀ ਦੂਰ ਗਏ ਤਾਂ ਗਿਰੀ ਸੰਨਿਆਸੀ ਦੇ ਕਦਮ ਇੱਕਦਮ ਰੁਕ ਗਏ। ਕਾਰਨ ਇਹ ਸੀ ਕਿ ਗਿਰੀ ਸੰਨਿਆਸੀ ਦੇ ਪਾਸ ਇੱਕ ਪਾਰਸ ਦਾ ਟੁਕੜਾ ਸੀ, ਜੋ ਕਿ ਜਦ ਵੀ ਰਾਹ ਵਿੱਚ, ਸਫ਼ਰ ਵਿੱਚ ਆਪਣੇ 360 ਚੇਲਿਆਂ ਨੂੰ ਭੋਜਨ ਖਵਾਉਣਾ ਹੁੰਦਾ ਸੀ ਤਾਂ ਉਹ ਛੋਟਾ ਜਿਹਾ ਲੋਹੇ ਦਾ ਟੁਕੜਾ ਲੈਂਦੇ ਤੇ ਪਾਰਸ ਨਾਲ ਛੁਹਾ ਕੇ ਸੋਨਾ ਬਣਾ ਲੈਂਦੇ ਸਨ ਤੇ ਫਿਰ ਉਹੀ ਸੋਨਾ ਕਿਸੇ ਨਗਰ ਵਿੱਚ ਜਾ ਕੇ ਵੇਚ ਕੇ ਰਸਦ ਲੈ ਆਉਂਦੇ ਸਨ। ਸੋ ਉਹਨਾਂ ਦਾ ਉਹ ਪਾਰਸ ਦਾ ਟੁਕੜਾ ਬਾਬਾ ਸ਼੍ਰੀ ਚੰਦ ਜੀ ਦੇ ਪਾਸ ਉਹਨਾਂ ਦੇ ਧੂਣੇ ਉੱਤੇ ਰਹਿ ਗਿਆ ਸੀ। ਗਿਰੀ ਸੰਨਿਆਸੀ ਤੇ ਉਸਦੇ ਚੇਲੇ ਝਟਪਟ ਬਾਬਾ ਜੀ ਦੇ ਧੂਣੇ ਉੱਤੇ ਵਾਪਸ ਆ ਗਏ। ਗਿਰੀ ਸੰਨਿਆਸੀ ਦਾ ਚਿਹਰਾ ਘਬਰਾ ਕੇ ਪੀਲਾ ਪੈ ਚੁੱਕਾ ਸੀ। ਲਬਾਂ ਖੁਸ਼ਕ ਸਨ। ਅੱਖਾਂ ਅੱਗੇ ਕਦੇ ਹਨੇਰਾ ਆਈ ਜਾਂਦਾ ਸੀ। ਲੱਤਾਂ ਲੜਖੜਾ ਰਹੀਆਂ ਸਨ। ਹੁਣੇ ਡਿੱਗਿਆ ਕਿ ਹੁਣ ਡਿੱਗਿਆ। ਜਦ ਇਸ ਤਰ੍ਹਾਂ ਉਹਦੇ ਸਰੀਰ ਦੀ ਦਿਸ਼ਾ ਮਹਾਰਾਜ ਜੀ ਨੇ ਵੇਖੀ ਤਾਂ ਬੜੇ ਪਿਆਰ ਅਤੇ ਗੰਭੀਰਤਾ ਨਾਲ ਚੰਨੋਂ ਸੋਹਣੇ ਮੁਖੜੇ 'ਚੋਂ ਫੁੱਲ ਕੇਰੇ ਬਚਨ ਕੀਤੇ।
ਆਓ ਸੰਨਿਆਸੀ ਜੀ, ਕੀ ਗੱਲ ਹੈ? ਕੀ ਮਨ ਵਿੱਚ ਕੋਈ ਵਿਚਾਰ ਆ ਗਈ ਹੈ ਜੋ ਫੇਰ ਚੇਲਿਆਂ ਸਮੇਤ ਆ ਦਰਸ਼ਨ ਦਿੱਤੇ ਹਨ? ਕੀ ਖਾਹਿਸ਼ ਹੈ? ਲੁਕਾਓ ਨਾ, ਦਿਲ ਦੀਆਂ ਦੱਸੋ। ਆਓ ਬੈਠੋ। ਸੰਤਾਂ ਕੋਲੋਂ ਸੰਤ ਕੋਈ ਗੱਲ ਨਹੀਂ ਛੁਪਾਉਂਦੇ। ਬਾਬਾ ਜੀ ਦੇ ਇਹ ਬਚਨ ਸੁਣ ਕੇ ਸੰਨਿਆਸੀ ਗਿਰੀ ਇੱਕਦਮ ਬਾਬਾ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਰੋ ਰੋ ਕੇ ਦਾਤਾਰ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਹੰਝੂਆਂ ਨਾਲ ਧੋ ਦਿੱਤੇ। ਬਾਬਾ ਜੀ ਨੇ ਚੁੱਕ ਕੇ ਉਠਾਇਆ ਤੇ ਪੁੱਛ ਕੀਤੀ, ਭਗਤ ਜੀ, ਦੱਸੋ ਕਿ ਐਡੀ ਕਿਹੜੀ ਬਿਪਤਾ ਪੈ ਗਈ ਜੇ ਬੱਚਿਆਂ ਵਾਂਗੂ ਰੋਣਾ ਸ਼ੁਰੂ ਕਰ ਦਿੱਤਾ ਹੈ? ਕਿਹੜੀ ਚੀਜ਼ ਦਾ ਘਾਟਾ ਪੈ ਗਿਆ ਹੈ? ਮਨ ਇੰਨਾ ਵਿਰਾਗਮਈ ਕਿਉਂ ਹੋ ਗਿਆ ਹੈ? ਆਖਰ ਦੱਸੋ ਤੇ ਸਹੀ। ਅਸੀਂ ਆਪ ਹਰ ਦੁੱਖ ਨਿਵਰਤ ਕਰਨ ਦਾ ਯਤਨ ਕਰਾਂਗੇ। ਕਿਹੜੀ ਐਸੀ ਗੱਲ ਹੈ ਕਿ ਜਿਸ ਦਾ ਇਲਾਜ ਨਾ ਹੋਵੇ? ਦੱਸੋ, ਬਿਲਕੁਲ ਨਾ ਝੱਕੋ।
ਭਗਤ ਗਿਰੀ ਜੀ ਨੂੰ ਜਦੋਂ ਬਾਲਜਤੀ ਬਾਬਾ ਸ਼੍ਰੀ ਚੰਦ ਜੀ ਨੇ ਇਸ ਤਰ੍ਹਾਂ ਦੇ ਧੀਰਜ ਭਰੇ ਬਚਨ ਕਹੇ ਤਾਂ ਭਗਤ ਜੀ ਨੂੰ ਕੁਝ ਢਾਰਸ ਹੋਈ। ਗਮ ਨਾਲ ਮੱਥੇ ਤੇ ਆਈ ਹੋਈ ਤਰੇੜੀ ਪੂੰਝੀ, ਦੋਵੇਂ ਹੱਥ ਜੋੜ ਕੇ ਬੋਲੇ, ਹੇ ਜਾਨੀ ਜਾਨ ਜੀ, ਤੁਸੀਂ ਜਾਨੀ ਜਾਨ ਹੋ, ਮੈਂ ਕੀ ਕਵਾਂ? ਸੰਨਿਆਸੀ ਬਾਬਾ ਹਾਂ, ਗੱਲ ਕਰਦਿਆਂ ਤਿਆਗ ਨੂੰ ਵੱਟਾ ਲੱਗਦਾ ਹੈ, ਪਰ ਜਿਉਂਦੇ ਜੀ ਦੁਨੀਆ ਅਤੇ ਜ਼ਿੰਦਗੀ ਦੀਆਂ ਲੋੜਾਂ ਅਤੇ ਭੋਜਨ ਦੀ ਥੁੜ ਮਾਇਆ ਤੋਂ ਬਿਨਾਂ ਪੂਰੀ ਨਹੀਂ ਹੁੰਦੀ। ਹੇ ਦਾਤਾਰ ਪਿਤਾ ਜੀ, ਮੇਰੇ ਪਾਸ ਇੱਕ ਪਾਰਸ ਦਾ ਵੱਟਾ ਸੀ, ਜਿਸ ਨੂੰ ਮੈਂ ਲੋਹੇ ਦੇ ਟੋਟੇ ਨਾਲ ਛੁਹਾ ਕੇ ਸੋਨਾ ਬਣਾ ਲੈਂਦਾ ਸੀ ਅਤੇ ਉਹ ਸੋਨਾ ਵੇਚ ਕੇ ਆਪਣੇ 360 ਚੇਲਿਆਂ ਦਾ ਤੇ ਹੋਰ ਜਿਹੜੇ ਯਾਤਰੂ ਹੋਣ, ਉਹਨਾਂ ਨੂੰ ਭੋਜਨ ਖਵਾਉਂਦਾ ਸੀ। ਹੇ ਮੇਰੇ ਭਗਵਾਨ ਜੀ, ਉਹ ਪਾਰਸ ਦਾ ਟੋਟਾ ਮੈਂ ਆਪ ਜੀ ਦੇ ਧੂਣੇ ਪਾਸ ਇੱਥੇ ਕਿਤੇ ਭੁੱਲ ਗਿਆ ਹਾਂ। ਕਿਰਪਾ ਕਰੋ, ਮੈਨੂੰ ਉਹ ਬਖਸ਼ ਦਿਓ। ਮੈਂ ਆਪ ਜੀ ਦਾ ਬੜਾ ਧੰਨਵਾਦੀ ਹੋਵਾਂਗਾ। ਸ਼ਿਵ ਸਰੂਪ, ਰਿੱਧੀਆਂ ਸਿੱਧੀਆਂ ਦੇ ਮਾਲਕ, ਮਿਹਰਾਂ ਦੇ ਸਮੁੰਦਰ, ਬੇਦੀ ਚੰਨ, ਉਦਾਸੀਨ ਭੇਖ ਦੇ ਸਰਤਾਜ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ ਤੇ ਬੋਲੇ, ਭਗਤ ਜੀ, ਬਸ ਇਹੋ ਗੱਲ ਸੀ? ਪੱਥਰ ਦੇ ਨਿੱਕੇ ਜਿਹੇ ਟੋਟੇ ਵਾਸਤੇ ਮਨ ਦੀ ਅਵਸਥਾ ਇਹੋ ਜਿਹੀ ਬਣਾ ਲਈ ਜੇ? ਕੀ ਤੁਹਾਨੂੰ ਉਸ ਪ੍ਰਭੂ ਤੇ ਭਰੋਸਾ ਨਹੀਂ, ਜਿਹੜਾ ਸਿਰਜਣਹਾਰ ਹੈ? ਕੀ ਉਹ ਰਿਜ਼ਕ ਦਾਤਾ ਨਹੀਂ? ਪਰਮਾਤਮਾ ਤਾਂ ਪੱਥਰਾਂ ਵਿੱਚ ਵਸਦੇ ਕੀੜਿਆਂ ਨੂੰ ਵੀ ਰਿਜ਼ਕ ਦਿੰਦਾ ਹੈ। ਕੀ ਉਹ ਜਿਹੜੇ ਪਰਮਾਤਮਾ ਨੂੰ ਦਿਨ ਰਾਤ ਸਿਮਰਦੇ ਹਨ, ਉਹਨਾਂ ਭਗਤਾਂ ਨੂੰ ਰਿਜ਼ਕ ਨਹੀਂ ਦੇਵੇਗਾ? ਸੰਨਿਆਸੀ ਜੀ, ਤੁਸੀਂ ਸੰਨਿਆਸ ਧਾਰ ਕੇ ਵੀ ਪ੍ਰਭੂ ਪਿਤਾ ਦੇ ਮੁੱਢ ਕਦੀਮਾਂ ਦੇ ਦਇਆ ਦੇ ਸੁਭਾਅ ਤੋਂ ਅਣਜਾਣ ਹੋ ਰਹੇ ਹੋ। ਜਿਉਂ-ਜਿਉਂ ਬਾਬਾ ਜੀ ਬਚਨ ਕਰ ਰਹੇ ਸਨ, ਗਿਰੀ ਸੰਨਿਆਸੀ ਦਾ ਦਿਮਾਗ ਸੁੰਨ ਹੋ ਰਿਹਾ ਸੀ, ਦਿਲ ਡੋਲ ਰਿਹਾ ਸੀ ਤੇ ਬਿਰਤੀ ਪਾਰਸ ਦੇ ਟੋਟੇ ਦੀ ਤਲਾਸ਼ ਵਿੱਚ ਭਟਕ ਰਹੀ ਸੀ। ਮੂੰਹੋਂ ਗੱਲ ਕਰਨ ਲੱਗਿਆਂ ਜ਼ਬਾਨ ਨੂੰ ਵਲ ਪੈ ਰਹੇ ਸੀ। ਫਿਰ ਦੱਬੀ ਆਵਾਜ਼ ਵਿੱਚ ਬੇਨਤੀ ਕੀਤੀ ਕਿ ਬਾਬਾ ਜੀ, ਮੈਨੂੰ ਪਾਰਸ ਦਾ ਟੋਟਾ ਬਖਸ਼ੋ, ਪਾਓ ਝੋਲੀ ਵਿੱਚ ਖੈਰ। ਦੀਨ ਦਿਆਲ ਜੀ, ਹੇ ਸ਼ਿਵ ਸ਼ੰਕਰ ਭੋਲੇ ਭੰਡਾਰੀ, ਤੇਰੇ ਭੰਡਾਰੇ ਭਰਪੂਰ ਹਨ, ਤੇਰੇ ਕੋਲ ਕਿਸੇ ਚੀਜ਼ ਦਾ ਘਾਟਾ ਨਹੀਂ। ਤੇਰੇ ਦਰ ਤੋਂ ਮੈਂ ਨਿਮਾਣੇ ਨੇ ਨਿੱਕੀ ਜਿਹੀ ਮੰਗ ਮੰਗੀ ਹੈ, ਪੂਰੀ ਕਰੋ ਦਾਤਾਰ ਬਾਬਾ ਜੀ।
ਜਦ ਸੰਨਿਆਸੀ ਨੂੰ ਬਹੁਤ ਘਬਰਾਇਆ ਡਿੱਠਾ ਤਾਂ ਗੁਰੂ ਨਾਨਕ ਦੇ ਨੈਣਾਂ ਦੇ ਤਾਰੇ, ਦੁਖੀਆਂ ਦੇ ਸਹਾਰੇ, ਮਾਤਾ ਸੁਲੱਖਣੀ ਦੇ ਦੁਲਾਰੇ ਕਹਿਣ ਲੱਗੇ, ਭਗਤ ਜੀ, ਇੱਕ ਪੱਥਰ ਜਿਹੇ ਦਾ ਟੋਟਾ ਇੱਥੇ ਧੂਣੇ ਕੋਲ ਪਿਆ ਜ਼ਰੂਰ ਸੀ, ਪਰ ਅਸਾਂ ਨੇ ਉਹ ਚੁੱਕ ਕੇ ਸਾਹਮਣੇ ਸੱਖਰ ਦਰਿਆ ਵਿੱਚ ਵਘਾ ਮਾਰਿਆ ਹੈ। ਬਾਬਾ ਜੀ ਦੇ ਮੁਖੋਂ ਨਿਕਲੇ ਇਹ ਬਚਨ ਸੰਨਿਆਸੀ ਦੇ ਮਨ ਉੱਤੇ ਗੋਲਾ ਬਣ ਕੇ ਵੱਜੇ। ਪਾਰਸ ਗਿਆ ਸੁਣ ਕੇ ਸੰਨਿਆਸੀ ਦੇ ਪ੍ਰਾਣ ਵੀ ਪਾਰਸ ਲੱਭਣ ਲਈ ਵਜੂਦ ਵਿੱਚੋਂ ਨਿਕਲਣ ਲਈ ਤਿਆਰ ਹੋ ਰਹੇ ਸਨ, ਪਰ ਜਾਨੇ ਜਾਨ ਜਾਣ ਗਏ ਕਿ ਮਾਇਆ ਦੇ ਮੋਹ ਨੇ ਇਸ ਦਿਲ ਨੂੰ ਸਖਤ ਧੱਕਾ ਲਾਇਆ ਹੈ। ਹਜ਼ੂਰ ਸੰਨਿਆਸੀ ਨੂੰ ਕਹਿਣ ਲੱਗੇ, ਕਿਉਂ ਭਗਤ ਜੀ, ਜੇ ਪੱਥਰ ਦੀ ਇੰਨੀ ਲੋੜ ਹੈ ਤਾਂ ਕੀ ਆਪਣਾ ਪੱਥਰ ਦਰਿਆ ਵਿੱਚੋਂ ਪਛਾਣ ਲਵੋਗੇ? ਜਿਵੇਂ ਮੁਰਦਾ ਜਿਸਮ ਵਿੱਚ ਮੁੜ ਜਾਨ ਆ ਜਾਂਦੀ ਹੈ। ਸੰਨਿਆਸੀ ਬਰੜਾ ਉੱਠਿਆ, ਇੱਕਦਮ ਕਾਹਲੀ ਕਾਹਲੀ ਬੇਨਤੀ ਕੀਤੀ, ਮਹਾਰਾਜ, ਉਹ ਤਾਂ ਮੇਰੀ ਜੀਵਨ ਦੀ ਪੂੰਜੀ ਹੈ, ਜਿੰਦ ਜਾਨ ਹੈ। ਮੈਂ ਉਸੇ ਦੇ ਆਸਰੇ ਹੀ ਮਾਤਾ ਹਿੰਗਲਾਜ ਦੇ ਦਰਸ਼ਨ ਕਰਦਾ ਹਾਂ, ਤੇ ਬਾਕੀ ਰਹੀ ਪਛਾਣ ਦੀ ਗੱਲ, ਉਹ ਤਾਂ ਮੈਂ ਝਟ-ਪਟ ਪਛਾਣ ਲਵਾਂਗਾ। ਭਗਤ ਦੀ ਹਾਲਤ ਤੇ ਤਰਸ ਖਾ ਕੇ ਮਿਹਰਾਂ ਦੇ ਸਾਈਂ ਉੱਠੇ ਤੇ ਭਗਤ ਨੂੰ ਤੇ ਉਸ ਦੇ ਚੇਲਿਆਂ ਸਮੇਤ ਦਰਿਆ ਸੱਖਰ ਦੇ ਕਿਨਾਰੇ ਤੇ ਪੁੱਜ ਗਏ ਤੇ ਭਗਤ ਗਿਰੀ ਸੰਨਿਆਸੀ ਨੂੰ ਕਿਹਾ, ਮਾਰ ਭਗਤਾ ਨਜ਼ਰ ਜਲ ਵੱਲ, ਤੇ ਜਿਹੜਾ ਤੇਰਾ ਪਾਰਸ ਹੈ ਉਹ ਪਛਾਣ ਕੇ ਚੁੱਕ ਲੈ। ਜਦੋਂ ਜਲ ਵੱਲ ਨਜ਼ਰ ਮਾਰੀ ਤਾਂ ਗਿਰੀ ਸੰਨਿਆਸੀ ਦੇ ਹੋਸ਼ ਗੁੰਮ ਗਏ, ਸਾਰਾ ਮਾਣ ਜਾਂਦਾ ਰਿਹਾ। ਉਸਨੇ ਡਿੱਠਾ ਕਿ ਲੱਖਾਂ ਹੀ ਪਾਰਸ ਦੇ ਵੱਟੇ ਪਾਣੀ ਦੀਆਂ ਲਹਿਰਾਂ ਉੱਤੇ ਤਰ ਰਹੇ ਹਨ। ਫਿਰ ਹੱਥ ਬੰਨ੍ਹ ਕੇ ਅਰਜ਼ਾਂ ਕਰਨ ਲੱਗਾ, ਹੇ ਬਖਸ਼ਣਹਾਰ ਜੀ, ਬਖਸ਼ਿਸ਼ ਕਰੋ, ਮੈਨੂੰ ਐਸੀ ਨਜ਼ਰ ਬਖਸ਼ੋ ਕਿ ਮੈਂ ਆਪਣਾ ਪਾਰਸ ਪਛਾਣ ਸਕਾਂ। ਜੋਗੀ ਰਾਜ ਬਾਬਾ ਸ਼੍ਰੀ ਚੰਦ ਜੀ ਮਿਹਰਾਂ ਵਿੱਚ ਆਏ ਤੇ ਫਰਮਾਨ ਲੱਗੇ, ਜਾ ਭਗਤਾ, ਜਿਹੜਾ ਵੀ ਤੂੰ ਪਾਰਸ ਦਾ ਵੱਟਾ ਫੜ ਲਏਂਗਾ, ਉਹ ਤੇਰਾ ਹੀ ਹੋਵੇਗਾ। ਭਗਤ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਜਦੋਂ ਉਸਨੇ ਇੱਕ ਵੱਟਾ ਚੁੱਕਿਆ ਤਾਂ ਉਹ ਹੋਰ ਹੈਰਾਨ ਹੋ ਗਿਆ, ਕਿਉਂਕਿ ਇਹੀ ਉਸ ਦਾ ਪਾਰਸ ਦਾ ਪੱਥਰ ਸੀ।
ਉਸ ਨੇ ਇਹ ਲੀਲਾ ਵੇਖ ਕੇ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਹੁਣ ਆਗਿਆ ਬਖਸ਼ੋ। ਪਰ ਬਾਲ ਜਤੀ ਜੀ ਉਸ ਦੀ ਚੰਗੀ ਤਰ੍ਹਾਂ ਤਸੱਲੀ ਕਰਵਾਉਣ ਲਈ ਉਸ ਨੂੰ ਆਪਣੇ ਨਾਲ ਫਿਰ ਧੂਣੇ ਤੇ ਲੈ ਗਏ ਤੇ ਨਵੇਂ ਸਿਰਿਓਂ ਬਚਨ ਬਿਲਾਸ ਸ਼ੁਰੂ ਕੀਤੇ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।